ਸੋ ਮੈਨੂੰ ਲੱਗਦਾ ਹੈ ਕਿ ਆਡੀਓ ਕੈਸਟਾਂ ਦੀ ਮੇਰੀ ਇਹ ਦੁਨੀਆ ਤੁਹਾਡੀਆਂ ਵੀ ਕਈ ਯਾਦਾਂ ਨੂੰ ਤਾਜ਼ੀਆਂ ਕਰ ਜਾਵੇਗੀ। ਸੋ ਇਹ ਮੇਰੀ ਸੰਗੀਤ ਦੀ ਦੁਨੀਆ, ਮੇਰੇ ਕੁਝ ਯਾਦਾਂ ਜੋ ਮੇਰੇ ਦਿਲ, ਮੇਰੇ ਜ਼ਿਹਨ ਦੇ ਵਿੱਚ ਹਮੇਸ਼ਾ ਸਾਂਭੀਆਂ ਹਨ, ਸਾਂਭੀਆਂ ਰਹਿਣਗੀਆਂ। ਮੇਰੀ ਇਹ ਆਡੀਓ ਕੈਸਟਾਂ ਦੀ ਦੁਨੀਆ ਤੁਹਾਡੇ ਦਿਲਾਂ ਵਿੱਚ ਭਰੇਗੀ ਕੋਈ ਨਵੀਂ ਉਮੰਗ। ਇਹੀ ਉਹ ਆਡੀਓ ਕੈਸਟਾਂ ਹਨ ਜਿਨ੍ਹਾਂ ਨਾਲ ਤੁਹਾਡੀਆਂ ਤੇ ਮੇਰੀਆਂ ਜੁੜੀਆਂ ਹਨ ਹਜ਼ਾਰਾਂ ਯਾਦਾਂ। ਤਾਂ ਸਾਥੀਓ, ਮੈਂ ਤੁਹਾਡਾ ਆਪਣਾ ਹਰੀਸ਼ ਭੰਡਾਰੀ ਅੱਜ ਤੁਹਾਨੂੰ ਲੈ ਕੇ ਜਾਵਾਂਗਾ ਸੰਗੀਤ ਦੀ ਦੁਨੀਆ ਵਿੱਚ, ਗੀਤ ਸੰਗੀਤ ਦੀ ਦੁਨੀਆ ਵਿੱਚ, ਔਰ ਕੁਝ ਤੁਹਾਡੇ ਨਾਲ ਗੱਲਾਂ ਕਰਾਂਗਾ, ਕੁਝ ਆਪਣੇ ਨਾਲ ਗੱਲਾਂ ਕਰਾਂਗਾ, ਕੁਝ ਪੁਰਾਣੀਆਂ ਯਾਦਾਂ ਸਾਂਝੀਆਂ ਕਰਾਂਗਾ। ਗੱਲ ਅੱਜ ਕਰਾਂਗੇ ਆਡੀਓ ਕੈਸਟਾਂ ਦੀ। ਔਰ ਆਡੀਓ ਕੈਸਟਾਂ, ਪਹਿਲਾਂ ਤਸਵੀਰਾਂ ਦਿਖਾ ਦਿੰਦਾ ਹਾਂ। ਮੇਰੇ ਨਾਲ ਕੈਮਰੇ ਤੇ ਮੇਰੇ ਸਹਿਯੋਗੀ ਕੈਮਰਾਮੈਨ ਸਤਿਅਮ ਸੋਨਕਰ, ਬਹੁਤ ਬਹੁਤ ਧੰਨਵਾਦ। ਥੋੜ੍ਹੀ ਨੇੜਤਾ ਤੋਂ ਤਸਵੀਰਾਂ ਦਿਖਾਈਆਂ। ਸਾਥੀਓ, ਇਹ ਆਡੀਓ ਕੈਸਟਾਂ, ਅੱਜ ਮੈਂ ਤੁਹਾਨੂੰ ਆਡੀਓ ਕੈਸਟਾਂ ਦੀ ਦੁਨੀਆ ਵਿੱਚ ਲੈ ਕੇ ਜਾ ਰਿਹਾ, ਜਿਸ ਚੀਜ਼ ਨਾਲ ਕਿ ਹਰ ਇੱਕ ਇਨਸਾਨ ਦੀਆਂ, ਤੁਹਾਡੀਆਂ, ਮੇਰੀਆਂ, ਹੋਰਨਾਂ ਦੀਆਂ ਬੇਸ਼ੁਮਾਰ ਬੇਹੱਦ ਯਾਦਾਂ ਜੁੜੀਆਂ ਹੋਈਆਂ ਹੁੰਦੀਆਂ। ਕਿਉਂਕਿ ਇੱਥੇ ਦੱਸ ਦਿੰਦਾ ਕਿ ਸੰਗੀਤ ਅਤੇ ਇਨਸਾਨ ਦਾ ਬਹੁਤ ਹੀ ਗਹਿਰਾ ਜਿਹੜਾ ਹੈਗਾ ਵਾ ਸੰਬੰਧ ਰਿਹਾ ਹੈਗਾ, ਗਹਿਰਾ ਨਾਤਾ ਰਿਹਾ, ਗਹਿਰਾ ਰਿਸ਼ਤਾ ਰਿਹਾ ਹੈਗਾ। ਔਰ ਅੱਜ ਗੱਲਬਾਤ ਕਰਾਂਗੇ ਸੰਗੀਤ ਦੀ। ਇਹ ਮੇਰੇ ਆਡੀਓ ਕੈਸਟਾਂ ਦਾ ਸੰਕਲਨ ਹੈਗਾ ਵਾ, ਸੈਂਕੜੇ ਹਜ਼ਾਰਾਂ ਕੈਸਟਾਂ ਹੈਗੀਆਂ ਮੇਰੇ ਕੋਲ। ਔਰ ਕੁਝ ਕੈਸਟਾਂ ਇਹਨਾਂ ਵਿੱਚ ਅਜਿਹੀਆਂ ਵੀ ਹਨ ਜਿਨ੍ਹਾਂ ਦੀ ਹਜੇ ਤੱਕ ਪੈਕਿੰਗ ਤੱਕ ਨਹੀਂ ਖੋਲ੍ਹੀ ਗਈ। ਮੈਂ ਇੱਥੇ ਦੱਸ ਦਿੰਦਾ ਕਿ ਮੇਰੀ ਇੱਕ ਸ਼ਾਪ ਵੀ ਹੁੰਦੀ ਸੀ, ਮਿਊਜ਼ਿਕ ਸੈਂਟਰ ਹੁੰਦਾ ਸੀ ਮੇਰਾ ਕਿਸੇ ਸਮੇਂ। ਸੋ ਬਦਲਦੇ ਸਮੇਂ ਨਾਲ ਨਾਲ ਉਹ ਸੈਂਟਰ ਵੀ ਬਦਲ ਗਿਆ, ਉਹ ਮੇਰੀ ਸ਼ਾਪ ਜਿਹੜੀ ਮੈਨੂੰ ਬੰਦ ਕਰਨੀ ਪੈ ਗਈ। ਲੇਕਿਨ ਮੈਂ ਯਾਦਾਂ ਨੂੰ ਸੰਜੋ ਕੇ ਰੱਖਿਆ ਹੈਗਾ ਆਪਣੇ ਜ਼ਿਹਨ ਵਿੱਚ, ਆਪਣੇ ਦਿਲ ਵਿੱਚ ਔਰ ਤਸਵੀਰਾਂ। ਸੋ ਇਹ ਮੇਰੀਆਂ ਯਾਦਾਂ, ਮੇਰੀ ਆਡੀਓ ਕੈਸਟਾਂ ਦੀ ਦੁਨੀਆ, ਜਿਸ ਨਾਲ ਮੇਰੀਆਂ ਬੇਸ਼ੁਮਾਰ ਯਾਦਾਂ ਜੁੜੀਆਂ ਹੋਈਆਂ ਹੈਗੀਆਂ। ਔਰ ਜਿਹੜੀ ਮੇਰੀ ਸ਼ਾਪ ਹੁੰਦੀ ਸੀ, ਮੈਂ ਕਿਸੇ ਟਾਈਮ ਪਿੰਡ ਮਹੇੜੂ ਦੇ ਅੰਦਰ, ਉਸ ਦਾ ਨਾਮ ਵੀ ਯਾਦੇ ਮਿਊਜ਼ਿਕ ਸੈਂਟਰ ਰੱਖਿਆ ਹੋਇਆ ਸੀਗਾ। ਸੋ ਗੱਲ ਅੱਗੇ ਕਰਾਂਗੇ, ਸੋ ਗੱਲ ਅੱਗੇ ਕਰਾਂਗੇ। ਉਸ ਸਮੇਂ ਜਿਵੇਂ ਇਹ ਪੈਕਿੰਗ ਆਉਂਦੀ ਸੀਗੀ ਤੇ ਕੁਛ ਇਸ ਤਰ੍ਹਾਂ ਦੀ ਪੈਕਿੰਗਾਂ ਵੀ ਆਉਂਦੀਆਂ ਸੀਗੀ। ਖੋਲ੍ਹ ਕੇ ਦਿਖਾ ਦਿੰਦਾ ਹਾਂ ਨੇੜਤਾ ਤੋਂ। ਇਹ ਚਿਹਰਾ ਫਿਲਮ ਦੀ ਕੈਸਟ ਆ। ਦੱਸ ਦਿੰਦਾ ਕਿ ਤਕਰੀਬਨ ਮੇਰੇ ਕੋਲ ਵਧੇਰੇ ਕਰਕੇ ਹਿੰਦੀ ਕੈਸਟਾਂ ਦਾ ਸੰਕਲਨ ਜ਼ਿਆਦਾ ਹੈ ਕਿ ਮੈਨੂੰ ਹਿੰਦੀ ਜਿਹੜੇ ਸੌਂਗਸ ਕਾਫੀ ਪਸੰਦ ਹੈਗੇ ਆ। ਔਰ ਇਹਨਾਂ ਵਿੱਚ ਕੁਝ ਕੰਪਲੀਮੈਂਟਰੀ ਕਾਪੀਆਂ ਵੀ ਹੈਗੀਆਂ ਵਾ।
Complimentary copy not for sale. ਗੱਲ ਚੱਲ ਰਹੀ ਹੈ ਆਡੀਓ ਕੈਸਟਾਂ ਦੀ ਦੁਨੀਆ ਦੀ। ਇਹ ਮੇਰੇ ਕੋਲ ਕੁਝ ਕੰਪਲੀਮੈਂਟਰੀ ਕਾਪੀ ਵੀ ਹੈਗੀ, ਦਿਖਾ ਦਿੰਦਾ ਹਾਂ। ਥੋੜ੍ਹੀ ਨੇੜਤਾ ਤੋਂ ਦਿਖਾਇਆ ਜਾਵੇ। Complimentary copy not for sale. ਇੱਥੇ ਦੱਸ ਦਿੰਦਾ ਹਾਂ ਕਿ ਮੇਰੇ ਪਾਪਾ ਜਿਹੜੇ ਪੰਜਾਬ ਕੇਸਰੀ ਵਿੱਚ ਸੀਗੇ, ਉੱਚ ਅਹੁਦੇ ਤੇ ਬਿਰਾਜਮਾਨ ਅੱਜ ਵੀ ਹੈਗੇ ਆ। ਉੱਥੇ ਅਜਿਹੀਆਂ ਕੈਸਟਾਂ ਉਹਨਾਂ ਸਮਿਆਂ 'ਚ 1997-98 'ਚ ਰਿਵਿਊ ਦੇ ਲਈ ਆਉਂਦੀਆਂ ਹੁੰਦੀਆਂ ਸਨ ਔਰ ਉਹ ਚੀਜ਼ਾਂ ਮੈਂ ਅੱਜ ਵੀ ਜਿਹੜੀਆਂ ਹੈਗੀਆਂ ਸਾਂਭੀਆਂ ਹੋਈਆਂ ਹੈਗੀਆਂ ਵਾ, ਜਿਹੜੀਆਂ ਕਿ ਕਈ ਪੁਰਾਣੀਆਂ ਯਾਦਾਂ ਨੂੰ ਅਕਸਰ ਹੀ ਤਾਜ਼ਾ ਕਰ ਜਾਂਦੀਆਂ ਹੈਗੀਆਂ। ਔਰ ਇੱਥੇ ਇਹ ਵੀ ਦੱਸ ਦਿੰਦਾ ਹਾਂ ਕਿ ਜਿਹੜਾ ਇਹ ਚੀਜ਼ਾਂ ਹੈਗੀਆਂ ਮੈਂ ਔਨਲਾਈਨ ਦੌਰ ਦੇ ਵਿੱਚ, ਯੂਟਿਊਬ ਦਾ ਦੌਰ ਹੈਗਾ ਵਾ, ਜਿੱਥੇ ਸਿਨੇਮਾ ਘਰ ਤੱਕ, ਬੇਸ਼ੁਮਾਰ ਸਿਨੇਮਾ ਘਰ ਤੱਕ ਬੰਦ ਹੋ ਗਏ, ਪਰ ਲੇਕਿਨ ਮੈਂ ਇਹਨਾਂ ਨੂੰ ਆਪਣੀ ਜਾਨ ਨਾਲ ਵੱਧ ਕੇ ਸੰਭਾਲ ਕੇ ਰੱਖਿਆ ਹੋਇਆ ਹੈਗਾ। ਔਰ ਜਦ ਤੱਕ ਮੇਰੀ ਆਖਰੀ ਸਾਹ ਰਹਿਣਗੇ, ਇਹ ਮੇਰੀਆਂ ਯਾਦਾਂ ਇੰਝ ਹੀ ਮੇਰੇ ਜ਼ਿਹਨ ਅਤੇ ਮੇਰੇ ਰੂਮ ਪਰ, ਮੇਰੇ ਟੇਬਲ ਤੇ ਇੱਦਾਂ ਹੀ ਜਿਹੜੀਆਂ ਹੈਗੀਆਂ ਵਾ ਤੁਹਾਨੂੰ ਮੌਜੂਦ ਨਜ਼ਰ ਆਉਣਗੀਆਂ। ਔਰ ਇੱਥੇ ਇਹ ਵੀ ਦੱਸ ਦਿੰਦਾ ਹੈਗਾ ਕਿ ਇਹ ਜਿਹੜੀਆਂ ਯਾਦਾਂ ਜਿਹੜੀਆਂ ਮੈਂ ਅੱਜ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਹੈਗੀਆਂ, ਤੁਹਾਡੀਆਂ ਵੀ ਕੋਈ ਪੁਰਾਣੀਆਂ ਯਾਦਾਂ, ਖੱਟੀਆਂ ਕੌੜੀਆਂ ਮਿੱਠੀਆਂ ਯਾਦਾਂ ਹਰ ਇੱਕ ਦੀਆਂ ਜੁੜੀਆਂ ਹੋਈਆਂ ਹੁੰਦੀਆਂ ਹਨ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਸੰਗੀਤ ਅਤੇ ਇਨਸਾਨ ਦਾ ਗਹਿਰਾ ਨਾਤਾ ਰਿਹਾ ਹੈਗਾ ਗਾ, ਗਹਿਰਾ ਰਿਸ਼ਤਾ ਰਿਹਾ ਹੈਗਾ ਵਾ। ਔਰ ਉਮੀਦ ਹੈ ਕਿ ਇਹ ਜਿਹੜੀਆਂ ਯਾਦਾਂ ਮੈਂ ਤੁਹਾਡੇ ਨਾਲ ਆਪਣੀ ਸਾਂਝੀ ਕੀਤੀਆਂ ਹੈਗੀਆਂ, ਤੁਹਾਡੀਆਂ ਵੀ ਕਈ ਯਾਦਾਂ ਤਾਜ਼ੀਆਂ ਕਰ ਜਾਣਗੀਆਂ ਔਰ ਤੁਹਾਨੂੰ ਇਹ ਵੀਡੀਓ ਮੇਰੀ ਪਸੰਦ ਆਏਗੀ। ਔਰ ਅਜਿਹੇ ਅਪਡੇਟਸ ਲੈ ਕੇ ਅੱਗੇ ਵੀ ਪੇਸ਼ ਹੁੰਦਾ ਰਹਾਂਗਾ। ਕੁਝ ਹੋਰ ਯਾਦਾਂ ਹੈਗੀਆਂ ਮੇਰੀਆਂ ਸਾਹਿਤ ਦੇ ਖੇਤਰ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।